Audio Jungle. Audio Jungle. Audio Jungle.
ਅੱਗੇ ਤਾਂ ਸਾਡੇ ਇੱਥੇ ਸਾਨੂੰ ਐਮਸੀ ਨਹੀਂ ਮਿਲਦੇ। ਆਉਣ ਵਾਲਾ ਸਮਾਂ ਜਿਹੜਾ ਹੋਊਗਾ, ਉਹ ਤੁਹਾਨੂੰ ਲੋਕੀ ਮਹਿਸੂਸ ਕਰਨਗੇ ਵੀ ਐਮਸੀ ਜਿਹੜਾ ਹੈਗਾ ਉਹ ਸਾਡੇ ਘਰ ਦੇ ਵਿੱਚ ਹੀ ਬੈਠਾ ਹੈ, ਸਾਡਾ ਹੀ ਐਮਸੀ ਹੈ।
ਕਈ ਵਾਰ ਗੁਰਾਇਆ ਸ਼ਹਿਰ ਦੇ ਪ੍ਰਧਾਨ ਨਗਰ ਕੌਂਸਲ ਦੇ ਰਹਿ ਚੁੱਕੇ ਆ ਕਮਲਦੀਪ ਸਿੰਘ ਬਿੱਟੂ, ਤੁਹਾਡੇ ਵਾਰਡ ਵਿੱਚ ਇਲੈਕਸ਼ਨ ਲੜ ਰਹੇ ਆ ਤੇ ਉਹਨਾਂ ਨਾਲ ਕਿੱਦਾਂ ਦਾ ਮੁਕਾਬਲਾ ਇਸ ਵੇਲੇ ਚੱਲ ਰਿਹਾ? ਟਫ ਮੁਕਾਬਲਾ ਕਿ ਆਸਾਨ ਹੈ ਤੁਹਾਡੇ ਲਈ?
ਮੁਕਾਬਲਾ ਤਾਂ ਦੇਖੋ ਰਾਜਾ ਜੀ, ਤੁਸੀਂ ਲੋਕ ਹੀ ਬਣਾਉਂਦੇ ਆ। ਪੰਜਾਬ ਦੇ ਵਿੱਚ ਜਿਹੜਾ ਹੈਗਾ ਨੱਬੇ ਤੋਂ ਨੱਬੇ ਪਰਸੈਂਟ, ਪਚਾਨਵੇਂ ਪਰਸੈਂਟ ਜਿਹੜੀ ਬਿਜਲੀ ਹੈਗੀ ਆ, ਉਹ ਤਕਰੀਬਨ ਆਲਮੋਸਟ ਘਰਾਂ ਦੇ ਵਿੱਚ ਫ੍ਰੀ ਕਰਤੀ ਆ। ਪੰਜਾਹ ਹਜ਼ਾਰ ਜਿਹੜੇ ਬੱਚੇ ਹੈਗੇ ਆ, ਉਹਨਾਂ ਨੂੰ ਜਿਹੜੀ ਨੌਕਰੀ ਦੇ ਦਿੱਤੀ ਹੈਗੀ ਆ। ਸਾਡੀ ਕੋਈ ਕਿਸੇ ਨਾਲ ਸਾਡਾ ਕੋਈ ਮੁਕਾਬਲਾ ਨਹੀਂ ਹੈਗਾ, ਸਾਰੇ ਮੇਰੇ ਭਰਾ ਆ। ਮੈਂ ਹੁਣ ਮੁਹੱਲਾ ਤਾਂ ਨਹੀਂ ਕਹੂੰਗਾ, ਇਹ ਮੇਰਾ ਇੱਕ, ਮੈਂ ਚਾਰ ਪੰਜ ਸਾਲ ਤੋਂ ਇਸ ਪਰਿਵਾਰ ਦੀ ਸੇਵਾ ਕਰਦਾ ਪਿਆ। ਜੇ ਮੈਂ ਪੰਜ ਸਾਲ ਤੋਂ ਇਸ ਪਰਿਵਾਰ ਦੀ ਸੇਵਾ ਕਰਦਾ ਤੇ ਮੈਂ ਵੋਟ ਦਾ ਵੀ ਹੱਕਦਾਰ ਆ, ਕਿਉਂਕਿ ਮੈਂ ਕੰਮ ਕੀਤਾ ਹੈ।
ਕਿਉਂਕਿ ਗੱਡੀਆਂ ਅਕਸਰ ਆਪਾਂ ਨੂੰ ਦੇਖਣ ਨੂੰ ਮਿਲਦਾ ਆ ਵੀ ਫਾਟਕ ਲੱਗੇ ਹੁੰਦੇ ਆ ਤੇ ਗੱਡੀਆਂ ਜਿਹੜੀਆਂ ਦੁਕਾਨਾਂ ਦੇ ਮੂਹਰੇ ਖੜੀਆਂ ਨਜ਼ਰ ਆਉਂਦੀਆਂ ਨੇ।
ਮੰਨ ਲਓ ਮੈਂ ਤੁਹਾਨੂੰ ਦੱਸਦਾ ਜੀ, ਪੇਸ਼ੈਂਸ ਘੱਟ ਹੋ ਗਿਆ ਬੰਦੇ ਦਾ। ਤੇ
ਜੇ ਇੱਕੀ ਦਸੰਬਰ ਨੂੰ ਤੁਹਾਨੂੰ ਵੋਟਾਂ ਪਾ ਕੇ ਵਾਰਡ ਵਾਸੀ ਜਿਤਾਉਂਦੇ ਆ, ਕੌਂਸਲਰ ਤੁਹਾਨੂੰ ਬਣਾਉਂਦੇ ਆ, ਤਾਂ ਉਹ ਕਿਹੜੇ ਕੰਮ ਹੋਣਗੇ ਜਿਹੜੇ ਤੁਸੀਂ ਪਹਿਲ ਦੇ ਆਧਾਰ ਤੇ ਵਾਰਡ ਵਿੱਚ ਕਰੋਗੇ? Chetna Channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਪ੍ਰਦੀਪ ਰਾਜਾ। ਨਗਰ ਕੌਂਸਲ ਗੁਰਾਇਆ ਦੀ ਇੱਕੀ ਦਸੰਬਰ ਨੂੰ ਇਲੈਕਸ਼ਨ ਆ ਰਹੀ ਆ ਤੇ ਇਸ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਵੱਲੋਂ ਚੋਣ ਸਰਗਰਮੀਆਂ ਤੇਜ਼ ਕੀਤੀਆਂ ਗਈਆਂ ਆ। ਮੁੱਖ ਧਿਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਪੰਜਾਬ ਵਿੱਚ ਸਰਕਾਰ ਆ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਇੱਥੇ ਕੈਂਡੀਡੇਟ ਬੜੇ ਪੂਰੇ ਜੋਸ਼ ਖਰੋਸ਼ ਨਾਲ ਲੜ ਰਹੇ ਆ। ਲੋਕਾਂ ਵੱਲੋਂ ਵੀ ਉਹਨਾਂ ਨੂੰ ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਆ। ਤੇ ਮੇਰੇ ਨਾਲ ਨੇ ਰਾਹੁਲ ਪੁੰਜ, ਜੋ ਆਮ ਆਦਮੀ ਪਾਰਟੀ ਦੇ ਦੋ ਨੰਬਰ ਵਾਰਡ ਤੋਂ ਕੈਂਡੀਡੇਟ ਨੇ। ਰਾਹੁਲ ਜੀ, ਤੁਹਾਡਾ Chetna Channel ਤੇ ਸਵਾਗਤ ਹੈ ਤੇ ਕਿਸ ਤਰ੍ਹਾਂ ਦਾ ਹੁੰਗਾਰਾ ਜਿਹੜਾ ਤੁਹਾਨੂੰ ਮਿਲ ਰਿਹਾ ਆ?
ਸਭ ਤੋਂ ਪਹਿਲਾਂ ਤਾਂ ਰਾਜਾ ਜੀ, ਮੈਂ ਤੁਹਾਨੂੰ ਜੀ ਆਇਆਂ ਨੂੰ ਕਹਿੰਦਾ ਆ ਤੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਜਿਹੜੇ ਸਰੋਤੇ ਜਿਹੜੇ ਤੁਹਾਡੇ ਚੈਨਲ ਨਾਲ ਜੁੜੇ ਹੈਗੇ ਆ, ਉਹਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਸੋ ਜਿਹੜੀ ਤੁਸੀਂ ਇਲੈਕਸ਼ਨ ਦੀ ਗੱਲ ਕੀਤੀ ਹੈਗੀ ਆ, ਬਹੁਤ ਹੀ ਕਮਾਲ ਦੀ, ਜਾਣੀ ਕਿ ਜਿਹੜੀ ਇੱਕ ਹਜੂਮ ਜਿਹੜਾ ਹੈਗਾ, ਕੇਵਲ ਉਹ ਸਾਡੇ ਭਰਾਵਾਂ ਦਾ ਜਾਂ ਸਾਡੇ ਬਜ਼ੁਰਗਾਂ ਦਾ ਨਹੀਂ, ਜਿਹੜੀਆਂ ਸਾਡੀਆਂ ਮਾਤਾਵਾਂ ਭੈਣਾਂ, ਬਹੁਤ ਹੀ ਬਹੁਤ ਹੀ ਭਰਵਾਂ ਹੁੰਗਾਰਾ ਮਿਲ ਰਿਹਾ ਹੈਗਾ ਦਾਸ ਨੂੰ। ਸੋ ਆਉਣ ਵਾਲੇ
ਤੁਸੀਂ ਕਿ ਕਿਹਨਾਂ ਮੁੱਦਿਆਂ ਨੂੰ ਲੈ ਕੇ ਜਿਹੜੀ ਇਲੈਕਸ਼ਨ ਲੜ ਰਹੇ ਹੋ?
ਰਾਜਾ ਜੀ, ਗੱਲ ਇਦਾਂ ਆ ਵੀ ਜਿਹੜੇ ਸਾਡੇ ਨਾ ਵਾਰਡ ਦੇ ਮੁੱਦੇ ਆ, ਵਾਰਡ ਦੇ ਮੁੱਦੇ ਕੀ ਹੁੰਦੇ ਨੇ? ਉਹਦੇ ਵਿੱਚ ਇੱਕ ਆਪਾਂ ਕਹਿ ਦਿੰਦੇ ਆ ਜੀ ਸਫਾਈ ਦਾ ਮੁੱਦਾ ਹੁੰਦਾ ਹੈਗਾ ਜੀ। ਉਹਦੇ 'ਚ ਕਹਿ ਦਿੰਦੇ ਆ ਜੀ ਅਸੀਂ ਪਾਸਪੋਰਟ ਦੀਆਂ ਇਨਕੁਆਇਰੀਆਂ ਜਿਹੜੀਆਂ ਹੈਗੀਆਂ, ਉਹ ਸਾਨੂੰ ਐਮਸੀ ਜਿਹੜਾ ਹੈਗਾ ਉਹ ਸਾਨੂੰ ਅਪਰੋਚ ਜਲਦੀ ਹੋ ਜਾਵੇ।
ਥਰਡ ਹੈਗਾ ਜੀ, ਜਿੱਦਾਂ ਕੋਈ ਸਾਡੇ ਨਗਰ ਜਿਹੜੀ ਕੌਂਸਲ ਹੈਗੀ ਆ, ਉਹਦੇ ਨਾਲ ਸੰਬੰਧਿਤ ਜਿੰਨੇ ਵੀ ਜਾਂ ਕੋਈ ਤਹਿਸੀਲ ਦੇ ਨਾਲ ਜਾਂ ਜਿੰਨੇ ਵੀ ਸੰਬੰਧਿਤ ਜਿਹੜੇ ਮੁੱਦੇ ਹੈਗੇ ਆ, ਉਹ ਜਿਹੜੇ ਹੈਗੇ ਉਹ ਮੈਂ ਪਹਿਲ ਦੇ ਆਧਾਰ ਤੇ ਲੋਕਾਂ ਨੂੰ ਕੋਈ ਖੱਜਲ ਖੁਆਰੀ ਨਹੀਂ ਹੋਣ ਦੇਵਾਂਗਾ ਤੇ ਜਿੰਨੀ ਜਲਦੀ ਹੋ ਸਕੇ ਉਹਨਾਂ ਦਾ ਜਿਹੜਾ ਨਿਪਟਾਰਾ ਹੈਗਾ ਉਹ ਮੈਂ ਅੱਗੇ ਤਾਂ ਸਾਡੇ ਇੱਥੇ ਸਾਨੂੰ ਐਮ ਸੀ ਨਹੀਂ ਮਿਲਦੇ, ਆਉਣ ਵਾਲਾ ਸਮਾਂ ਜਿਹੜਾ ਹੋਊਗਾ ਉਹ ਤੁਹਾਨੂੰ ਲੋਕੀ ਮਹਿਸੂਸ ਕਰਨਗੇ ਵੀ ਐਮ ਸੀ ਜਿਹੜਾ ਹੈਗਾ ਉਹ ਸਾਡੇ ਘਰ ਦੇ ਵਿੱਚ ਹੀ ਬੈਠਾ ਆ, ਸਾਡਾ ਹੀ ਐਮ ਸੀ ਆ।
ਤੇ ਜਿਸ ਤਰ੍ਹਾਂ ਦੋ ਸਾਲ ਹੋ ਗਏ, ਦੋ ਢਾਈ ਸਾਲ ਹੋ ਗਏ, ਆਮ ਆਦਮੀ ਪਾਰਟੀ ਸਰਕਾਰ ਹੈ ਪੰਜਾਬ ਦੇ ਵਿੱਚ, ਇਸ ਟਰਮ ਦੇ ਦੌਰਾਨ ਤੁਸੀਂ ਲੋਕਾਂ ਲਈ ਕਿਹੜੇ ਵਿਕਾਸ ਦੇ ਜਿਹੜੇ ਕੰਮ ਆ ਉਹ ਕੀਤੇ ਆ?
ਮੈਂ ਤਕਰੀਬਨ ਸਰਕਾਰ ਬਣਨ ਤੋਂ ਪਹਿਲਾਂ ਵੀ ਮੈਂ ਕੋਵਿਡ ਦੇ ਵਿੱਚ ਮੈਂ ਬੜੀ ਸੇਵਾ ਕੀਤੀ ਆ ਸ਼ਹਿਰ ਵਾਸੀਆਂ ਦੀ, ਤੇ ਇਸ ਦੌਰਾਨ ਸਾਡੇ ਜੈ ਹਿੰਦ ਕਲੋਨੀ ਦੇ ਵਿੱਚ ਗੁਰਦੁਆਰਾ ਸ਼੍ਰੀ ਸ਼ਹੀਦਾਂ ਸਿੰਘਾਂ ਸਾਹਿਬ ਦੇ ਮੂਹਰੇ ਸਾਡੀ ਸਾਰੀ ਇਹ ਜਿਹੜੀ ਸੀਗੀ ਜਿਹੜੀ ਸੀਗੀ ਗਲੀ ਬਿਲਕੁਲ ਟੁੱਟੀ ਪਈ ਸੀ, ਉਹਨੂੰ ਸਾਰੀ ਨੂੰ ਉਖਾੜ ਕੇ ਆਪਾਂ ਸਾਰੀ ਨੂੰ ਲਵਾਇਆ ਹੈਗਾ। ਜੇ ਫਿਰ ਜਿਹੜਾ ਨਾਲੀਆਂ ਜਿਹੜੀਆਂ ਹੈਗੀਆਂ ਜੈ ਹਿੰਦ ਕਲੋਨੀ ਦੇ ਵਿੱਚ, ਉੱਥੇ ਪਾਈਪਲਾਈਨ ਜਿਹੜੀ ਹੈਗੀ ਆ ਉਹਨੂੰ ਬੰਦ ਕਰਾਇਆ ਨਾਲੀਆਂ ਨੂੰ। ਉਸ ਤੋਂ ਉਪਰੰਤ ਫਿਰ ਆਪਾਂ ਇੱਥੇ ਮਾਤਾ ਦੇ ਮੰਦਿਰ ਦੇ ਕੋਲ ਜਿਹੜਾ ਹੈਗਾ ਪਾਰਕ, ਸਾਡੇ ਸਰਗੁੰਦੀ ਰੋਡ ਜਿਹਨੂੰ ਕਹਿੰਦੇ ਸਰਗੁੰਦੀ ਰੋਡ ਵਾਲਾ ਪਾਰਕ, ਉਹਦੇ ਪਾਰਕ ਦਾ ਜਿਹੜਾ ਪਾਰਕ ਦਾ ਸੁੰਦਰੀਕਰਨ ਦੇ ਉਹ ਤਾਂ ਕੀਤਾ ਹੀ ਕੀਤਾ, ਨਾਲ ਉਹਦੇ ਓਪਨ ਜਿੰਮ ਜਿਹੜਾ ਹੈਗਾ ਬੱਚਿਆਂ ਦੇ ਲਈ ਉਹ ਸੁਵਿਧਾ ਪ੍ਰੋਵਾਈਡ ਕੀਤੀ ਹੈਗੀ ਆ। ਸਾਡੇ ਇੱਥੇ ਅਮਨ ਕਲੋਨੀ ਹੈਗੀ ਆ, ਅਮਨ ਕਲੋਨੀ ਜਿਹੜੀ ਬਹੁਤ ਹੀ ਜਾਣੀ ਕਿ ਉੱਥੇ ਇੰਨੇ ਮੇਰੇ ਮਤਲਬ ਸਤਿਕਾਰਕ ਵੀਰ ਭੈਣਾਂ ਰਹਿੰਦੇ ਹੈਗੇ ਆ, ਉਹਨਾਂ ਨੂੰ ਜਿੰਨੇ ਵੀ ਐਮ ਸੀ ਆਏ ਹੈਗੇ ਆ ਉਹਨਾਂ ਨੂੰ ਅੱਖੋਂ ਪਰੋਖੇ ਰੱਖਿਆ ਗਿਆ, ਜਿੰਨੇ ਵੀ ਐਮ ਸੀ ਆਏ ਹੈਗੇ ਆ, ਤੇ ਉਹਨਾਂ ਨੇ ਦਾਸ ਨੂੰ ਆਪਣੇ ਬੱਚੇ ਨੂੰ ਵੀ ਆਪਣੇ ਗਲ ਦੇ ਨਾਲ ਲਾਇਆ ਹੈਗਾ, ਤੇ ਮੈਂ ਵੀ ਉਹਨਾਂ ਦਾ ਜਿਹੜਾ ਹੈਗਾ ਦੇਰ ਸਵੇਰ ਜਦ ਵੀ ਉਹ ਮੈਨੂੰ ਯਾਦ ਕਰਦੇ ਮੈਂ ਉਹਨਾਂ ਦੀ ਸੇਵਾ ਦੇ ਵਿੱਚ ਤਤਪਰ ਹੁੰਨਾ, ਹਾਜ਼ਰ ਹੁੰਨਾ ਹੈਗਾ। ਤੇ ਉੱਥੇ ਜਿਹੜਾ ਹੈਗਾ ਮੈਂ ਅਮਨ ਕਲੋਨੀ ਪਾਰਕ ਜਿਹੜਾ ਬਣਾਇਆ ਹੈਗਾ ਉਹ ਤੁਸੀਂ ਜਾ ਕੇ ਦੇਖ ਸਕਦੇ ਆ, ਤੇ ਉਹਨਾਂ ਦੀ ਸੁਵਿਧਾ ਦੇ ਲਈ ਉੱਥੇ ਪਾਰਕ ਬਣਾਇਆ। ਉੱਥੇ ਪਿੱਛੇ ਜੇ ਵੀ ਉੱਥੇ ਮੈਰਿਜ ਹੋ ਕੇ ਹਟੀ ਆ, ਬਹੁਤ ਵਧੀਆ ਉੱਥੇ ਓਪਨ ਹੈਗਾ। ਹੁਣ ਉੱਥੇ ਅੱਗੇ ਓਪਨ ਜਿੰਮ ਲਾਵਾਂਗੇ, ਉਹਨਾਂ ਦੇ ਹਿਸਾਬ ਨਾਲ ਹੀ ਲਾਵਾਂਗੇ ਜੋ ਉਹ ਚਾਹੁੰਦੇ ਆ, ਲੋਕਾਂ ਦੇ ਹਿਸਾਬ ਨਾਲ ਚਾਹਾਂਗੇ। ਆਪਣੇ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਵੱਲੋਂ ਵੀ ਕੁਝ ਨਹੀਂ ਕਰਾਂਗੇ। ਜੇ ਅਗਰ ਕੋਈ ਪ੍ਰੋਜੈਕਟ ਵੀ ਆਉਂਦਾ ਜਾਂ ਪ੍ਰੋਜੈਕਟ ਕੋ ਅਸੀਂ ਕੋਈ ਪ੍ਰੋਜੈਕਟ ਤਿਆਰ ਕਰਦੇ ਹਾਂ, ਉਹ ਵੀ ਲੋਕਾਂ ਦੇ ਹਰ ਵਾਰਡ ਦੇ ਹਿਸਾਬ ਨਾਲ, ਮੁਹੱਲੇ ਦੇ ਹਿਸਾਬ ਨਾਲ ਪ੍ਰੋਜੈਕਟ ਤਿਆਰ ਕੀਤਾ ਜਾਊਗਾ ਤੇ ਉਹ ਲੋਕਾਂ ਦੇ ਜੇ ਕਿ ਜਨਹਿਤ ਜਨਹਿਤ ਲਈ ਲਾਭਕਾਰੀ ਹੋਵੇ। ਹਾਂਜੀ।
ਤੇ ਜਿਸ ਤਰ੍ਹਾਂ ਕਈ ਵਾਰ ਗ੍ਰਾਂ ਸ਼ਹਿਰ ਦੇ ਪ੍ਰਧਾਨ ਨਗਰ ਕੌਂਸਲ ਦੇ ਰਹਿ ਚੁੱਕੇ ਆ ਕਮਲਦੀਪ ਸਿੰਘ ਬਿੱਟੂ, ਤੁਹਾਡੇ ਵਾਰਡ ਵਿੱਚ ਇਲੈਕਸ਼ਨ ਲੜ ਰਹੇ ਆ, ਤੇ ਉਹਨਾਂ ਨਾਲ ਕਿੱਦਾਂ ਦਾ ਮੁਕਾਬਲਾ ਇਸ ਵੇਲੇ ਚੱਲ ਰਿਹਾ? ਟਫ ਮੁਕਾਬਲਾ ਕਿ ਆਸਾਨ ਹੈ ਤੁਹਾਡੇ ਲਈ?
ਦੇਖੋ, ਸਰਦਾਰ ਕਮਲਜੀਤ ਸਿੰਘ ਬਿੱਟੂ ਸਾਡੇ ਮੇਰੇ ਵੱਡੇ ਵੀਰ ਆ, ਮੇਰੇ ਬਹੁਤ ਹੀ ਸਤਿਕਾਰਯੋਗ, ਮੈਂ ਬੜੀ ਉਹਨਾਂ ਦੀ ਇੱਜ਼ਤ ਕਰਦਾ। ਤੇ ਉਹ ਜਿਹੜਾ ਹੈਗਾ ਇਹ ਮੁਕਾਬਲਾ ਤਾਂ ਦੇਖੋ ਰਾਜਾ ਜੀ ਤੁਸੀਂ ਲੋਕ ਹੀ ਬਣਾਉਂਦੇ ਆ। ਮੁਕਾਬਲਾ ਸਾਡਾ ਜਿਹੜਾ ਹੈਗਾ ਆ ਉਹ ਇਹ ਤਾਂ ਇੱਕ ਜਿਹੜਾ ਹੈਗਾ ਸਾਡੀਆਂ, ਅਸੀਂ ਆਮ ਆਦਮੀ ਪਾਰਟੀ ਨਾਲ ਜੁੜੇ ਹੈਗੇ ਆ, ਉਹ ਕਾਂਗਰਸ ਪਾਰਟੀ ਤੋਂ ਇਲੈਕਸ਼ਨ ਲੜ ਰਹੇ ਹੈਗੇ ਆ, ਇੱਦਾਂ ਸਾਡੇ ਤੀਸਰੇ ਕੈਂਡੀਡੇਟ ਵੀ ਹੈਗੇ ਆ। ਤੇ ਮੁਕਾਬਲਾ ਜਿਹੜਾ ਹੈਗਾ ਆ ਉਹ ਤਾਂ ਸਾਡਾ ਸਾਡਾ ਵਿਜ਼ਨ, ਸਾਡੀ ਪਾਰਟੀਆਂ ਦਾ ਜਿਹੜਾ ਹੈਗਾ ਵੀ ਅਸੀਂ ਲੋਕਾਂ ਲਈ ਕੀ ਕਰ ਰਹੇ ਆ। ਸਾਡੀ ਪਾਰਟੀ ਨੇ ਪੰਜਾਬ ਦੇ ਵਿੱਚ ਜਿਹੜਾ ਹੈਗਾ ਨੱਬੇ ਤੋਂ ਨੱਬੇ ਪਰਸੈਂਟ, ਪਚਾਨਵੇਂ ਪਰਸੈਂਟ ਜਿਹੜੀ ਬਿਜਲੀ ਹੈਗੀ ਆ ਉਹ ਤਕਰੀਬਨ ਆਲਮੋਸਟ ਘਰਾਂ ਦੇ ਵਿੱਚ ਫ੍ਰੀ ਕਰਤੀ ਆ। ਪੰਜਾਹ ਹਜ਼ਾਰ ਜਿਹੜੇ ਬੱਚੇ ਹੈਗੇ ਆ ਉਹਨਾਂ ਨੂੰ ਜਿਹੜੀ ਨੌਕਰੀ ਦੇ ਦਿੱਤੀ ਹੈਗੀ ਆ। ਤੇ ਕੁਛ ਕੁ ਜਿਹੜੀਆਂ ਸਾਡੀਆਂ ਹੋਰ ਵੀ ਉਪਲਬਧੀਆਂ ਹੈਗੀਆਂ ਉਹ ਵੀ ਹੈਗੀਆਂ। ਸਾਡੀ ਕੋਈ ਕਿਸੇ ਨਾਲ ਸਾਡਾ ਕੋਈ ਮੁਕਾਬਲਾ ਨਹੀਂ ਹੈਗਾ, ਸਾਰੇ ਮੇਰੇ ਭਰਾ ਆ, ਸਾਰੇ ਮੇਰੇ ਸਤਿਕਾਰਯੋਗ ਆ। ਇਹ ਤਾਂ ਸਿਰਫ ਇੱਕ ਜਿਹੜੀ ਸਾਡੀ ਲੜਾਈ ਤੁਸੀਂ ਕਹਿੰਦੇ, ਜਿਹਨੂੰ ਤੁਸੀਂ ਮੁਕਾਬਲਾ ਕਹਿ ਦਿੰਦੇ ਹੈਗੇ ਆ, ਉਹ ਸਿਰਫ ਸਾਡੀਆਂ ਜਿਹੜੀਆਂ ਪਾਰਟੀ ਦੀਆਂ ਜਿਹੜੀਆਂ ਹੈਗੀਆਂ ਨੀਤੀਆਂ ਹੈਗੀਆਂ, ਅਸੀਂ ਆਪਣੀ ਜਿਹੜੀ ਨੀਤੀ ਅੱਗੇ ਲੈ ਕੇ ਜਾਣੀ ਆ, ਇੱਦਾਂ ਉਹ ਆਪਣੀ ਪਾਰਟੀ ਦੀ ਨੀਤੀ ਅੱਗੇ ਲੈ ਕੇ ਜਾਂਦੇ ਆ। ਤੇ ਜਿਹੜੀ ਨੀਤੀ ਨੂੰ ਲੋਕ ਪ੍ਰਵਾਨ ਕਰਨਗੇ ਉਹ ਸਿਰ ਮੱਥੇ ਹੋਊਗਾ ਜੀ।
ਤੇ ਜਿਸ ਤਰ੍ਹਾਂ ਦੇਖਣ ਵਿੱਚ ਆ ਰਿਹਾ ਨਗਰ ਕੌਂਸਲ ਦੀ ਇਲੈਕਸ਼ਨ ਜਿਹੜੀ ਗੁਰਾਇਆਂ ਦੇ ਵਿੱਚ ਹੋ ਰਹੀ ਆ, ਉਹਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟਸ ਹੈਗੇ ਆ ਉਹਨਾਂ ਵਿੱਚ ਬੜਾ ਉਤਸ਼ਾਹ ਵੇਖਣ ਨੂੰ ਮਿਲ ਰਿਹਾ, ਤੇ ਜਿਹੜੇ ਹੋਰ ਪਾਰਟੀਆਂ ਦੇ ਕੈਂਡੀਡੇਟ ਹੈਗੇ ਆ ਉਹ ਕਿਤੇ ਨਾ ਕਿਤੇ ਬੈਕ ਫੁੱਟ ਤੇ ਵੀ ਨਜ਼ਰ ਆ ਰਹੇ ਆ, ਖਾਸ ਕਰ ਕਾਂਗਰਸ ਪਾਰਟੀ ਦੇ ਜੇ ਦੇਖੀਏ ਤਾਂ।
ਜਦ ਦੀ ਸਰਕਾਰ ਬਣੀ ਹੈ ਨਾ ਪੰਜਾਬ ਦੇ ਵਿੱਚ, ਤੁਸੀਂ ਦੇਖਿਆ ਹੋਣਾ ਵੀ ਬਹੁਤ ਵਾਰੀ ਰੌਲਾ ਪਿਆ, ਇਲੈਕਸ਼ਨ ਆ ਗਈ ਆ, ਇਲੈਕਸ਼ਨ ਨਹੀਂ ਹੋਈ, ਕੈਂਡੀਡੇਟ ਜਿਹੜੇ ਫਿਰ ਉਹ ਬਹਿ ਜਾਂਦੇ ਸੀ।
ਹੂੰ ਹੂੰ
ਤੇ ਗੱਲ ਤੁਹਾਡੀ ਬਿਲਕੁਲ ਸਹੀ ਆ ਵੀ ਜਿਹੜਾ ਹੁਣ ਅੱਜ ਦੀ ਜੋ ਇੱਕ ਭਰਵਾਂ ਜਿਹੜਾ ਹੁੰਗਾਰਾ ਹੈਗਾ, ਤੇ ਉਹਨਾਂ ਦਾ ਜਿਹੜਾ ਉਤਸ਼ਾਹ ਹੈਗਾ ਉਹ ਤਾਂ ਹੈਗਾ ਹੀ ਹੈਗਾ, ਪਰ ਲੋਕਾਂ ਵੱਲੋਂ ਬਹੁਤ ਉਤਸ਼ਾਹ ਆ, ਲੋਕੀ ਪਿਆਰ ਬਹੁਤ ਕਰਦੇ ਆ ਸਰਦਾਰ ਭਗਵੰਤ ਸਿੰਘ ਮਾਨ ਹੋਣਾ ਨੂੰ। ਤੇ ਸਾਡੇ ਜਿਹੜੇ ਹਲਕੇ ਦੀ ਜਿਹੜੀ ਸ਼ਾਨ ਹੈਗੀ ਆ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ, ਉਹ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੈਗੇ ਆ। ਤੇ ਅਸੀਂ ਜਿਹੜੀਆਂ ਸਾਡੇ ਨੀਤੀਆਂ ਹੈਗੀਆਂ ਸਾਡੀ ਆਮ ਆਦਮੀ ਪਾਰਟੀ ਦੀਆਂ, ਉਹ ਅਸੀਂ ਲੋਕਾਂ ਲੋਕ ਲੋਕਾਂ ਦੀਆਂ ਅਸੀਂ ਬਰੂਹਾਂ ਤੇ ਲੋਕਾਂ ਦੇ ਅਸੀਂ ਦਰਵਾਜ਼ੇ ਤੱਕ ਲੈ ਕੇ ਜਾਵਾਂਗੇ, ਉਹਨਾਂ ਨੂੰ ਦੱਸਾਂਗੇ ਵੀ ਸਾਡੀ ਜਿਹੜੀ ਪਾਰਟੀ ਹੈਗੀ ਆ ਉਹ ਜਨ ਹਿੱਤ ਪਾਰਟੀ ਆ, ਤੁਹਾਡੀ ਆਪਣੀ ਪਾਰਟੀ ਆ, ਲੋਕਾਂ ਦੀ ਪਾਰਟੀ। ਲੋ ਆਮ ਘਰਾਂ ਦੇ ਵਿੱਚ ਜਿਹੜੇ ਮੁੰਡੇ ਨਿਕਲ ਕੇ ਵੱਡੀਆਂ ਕੁਰਸੀਆਂ ਤੇ ਬਹਿ ਗਏ, ਇਹ ਉਹਨਾਂ ਦੀ ਪਾਰਟੀ।
ਜਿਸ ਤਰ੍ਹਾਂ ਤੁਸੀਂ ਤਾਂ ਕਾਫੀ ਸਮੇਂ ਤੋਂ ਇਹ ਤਿਆਰੀ ਕਰ ਰਹੇ ਸੀਗੇ ਇਹ ਇਲੈਕਸ਼ਨ ਦੀ, ਤੇ ਦੋ ਨੰਬਰ ਵਾਰਡ ਵਿੱਚ ਤੁਹਾਡੀ ਕਨਫਰਮ ਸੀਗੀ ਟਿਕਟ, ਤੇ ਤੁਸੀਂ ਲਗਾਤਾਰ ਇੰਨੇ ਚਿਰ ਤੋਂ ਤਿਆਰੀ ਕਰ ਰਹੇ ਆ, ਤੇ ਜਿਹੜੇ ਦੋ ਕੈਂਡੀਡੇਟ ਆ ਉਹਨਾਂ ਉਹਨਾਂ ਦੀ ਅਚਾਨਕ ਉਹਨਾਂ ਦੀ ਜਿਹੜੀ ਤਸਵੀਰ ਸਾਹਮਣੇ ਆਉਂਦੀ ਹੈ ਵੀ ਇਹ ਕੈਂਡੀਡੇਟਸ ਹੈਗੇ ਆ, ਤੇ ਉਹਨਾਂ ਵੱਲੋਂ ਕਿਤੇ ਨਾ ਕਿਤੇ ਜਿਹੜਾ ਆ ਇਹ ਜਿਹੜਾ ਉਹਨਾਂ ਦੀ ਚੋਣ ਮੁਹਿੰਮ ਹਜੇ ਤੱਕ ਭਖੀ ਨਜ਼ਰ ਨਹੀਂ ਆ ਰਹੀ। ਤੇ ਜਿਹੜੇ ਕੈਂਡੀਡੇਟਸ ਕਾਂਗਰਸ ਦੇ ਹੈਗੇ ਆ ਉਹਨਾਂ ਵੱਲੋਂ ਵੀ ਜਿਹੜੇ ਕੱਲ੍ਹ ਜਿਹੜੇ ਆ ਇੱਥੇ ਜਿਹੜੇ ਆਪਣੇ ਬੋਰਡ ਵਗੈਰਾ ਲਾਏ ਗਏ ਆ।
ਦੇਖੋ, ਮੈਂ ਮੈਂ ਤੁਹਾਨੂੰ ਫਿਰ ਦੱਸਿਆ, ਮੈਂ ਤਕਰੀਬਨ ਚਾਰ ਚਾਰ ਪੰਜ ਸਾਲ ਤੋਂ ਮੈਂ ਇਸ, ਇਹ ਮੇਰਾ ਪਰਿਵਾਰ ਆ, ਮੈਂ ਹੁਣ ਮੁਹੱਲਾ ਤਾਂ ਨਹੀਂ ਕਹੂੰਗਾ, ਇਹ ਮੇਰਾ ਇੱਕ ਮੇਰਾ ਪਰਿਵਾਰ ਆ ਸਾਰਾ ਇਹ।
ਨਹੀਂ, ਉਹਦਾ ਤੁਹਾਨੂੰ ਬੈਨੀਫਿਟ ਵੀ ਮਿਲ ਰਿਹਾ।
ਮੈਂ ਚਾਰ ਪੰਜ ਸਾਲ ਤੋਂ ਇਸ ਪਰਿਵਾਰ ਦੀ ਸੇਵਾ ਕਰਦਾ ਪਿਆ। ਜੇ ਮੈਂ ਪੰਜ ਸਾਲ ਤੋਂ ਇਸ ਪਰਿਵਾਰ ਦੀ ਸੇਵਾ ਕਰਦਾ ਤੇ ਮੈਂ ਵੋਟ ਦਾ ਵੀ ਹੱਕਦਾਰ ਆ, ਕਿਉਂਕਿ ਮੈਂ ਕੰਮ ਕੀਤਾ ਆ, ਮੈਂ ਕੰਮ ਕੀਤਾ ਤੇ ਮੈਂ ਵੋਟ ਦਾ ਵੀ ਹੱਕਦਾਰ ਆ। ਜਿਹੜੇ ਮੇਰੇ ਤੁਸੀਂ ਸਾਥੀਆਂ ਦੀ ਗੱਲ ਕੀਤੀ ਹੈਗੀ ਆ, ਠੀਕ ਆ, ਉਹਨਾਂ ਦਾ ਉਹ ਜਿਹੜਾ ਪ੍ਰਸ਼ਨ ਹੈਗਾ ਆ, ਉਹ ਤੁਸੀਂ ਉਹਨਾਂ ਤੋਂ ਜਵਾਬ ਤੁਸੀਂ ਲੈ ਸਕਦੇ ਆ ਵੀ ਤੁਸੀਂ ਲੇਟ ਹੋ ਗਏ, ਕਿਉਂਕਿ ਇਹ ਤਾਂ ਡੈਮੋਕ੍ਰੇਸੀ ਆ, ਜੇ ਕਿਸੇ ਨੇ ਇਲੈਕਸ਼ਨ ਲੜਨੀ ਆ ਤਾਂ ਉਹ ਕੋਈ
ਨਹੀਂ, ਪਰ ਤੁਹਾਨੂੰ ਇਸ ਚੀਜ਼ ਦਾ ਬੈਨੀਫਿਟ ਵੀ ਮਿਲ ਰਿਹਾ ਨਾ ਵੀ ਤੁਸੀਂ ਪ- ਸ਼ੁਰੂ ਤੋਂ ਅਹ, ਕਾਫੀ ਸਮੇਂ ਤੋਂ ਲੱਗੇ ਹੋਏ ਆ ਤੇ ਉਹ ਨਵੇਂ ਆ ਇਸ ਵਾਰਡ ਦੇ ਵਿੱਚ, ਇਹਦਾ ਵੀ ਬੈਨੀਫਿਟ ਤੇ ਤੁਸੀਂ ਇਸ ਵਾਰਡ ਦੇ ਵਸਨੀਕ ਵੀ ਹੈਗੇ ਆ।
ਬੈਨੀਫਿਟ ਤਾਂ ਦੇਖੋ ਤੁਹਾਨੂੰ ਇੱਕੀ ਤਰੀਕ ਨੂੰ ਜਿਹੜਾ ਹੈਗਾ। ਚਲੋ ਬਾਕੀ ਰਿਸ਼ੀ ਮਹਾਰਾਜ ਅੱਗੇ ਅਰਦਾਸ ਆ ਵੀ ਜੋ ਵੀ ਹੈਗਾ ਨਾ, ਸਾਰੇ ਜਿਹੜੇ ਕੈਂਡੀਡੇਟ ਹੈਗੇ ਆ ਉਹ ਤੰਦਰੁਸਤ ਰਹਿਣ ਤੇ ਜੋ ਵੀ ਜਿਹੜੀ ਇਹ ਇੱਕ ਜਿਹੜੀ ਚੁਣਾਵੀ ਜਿਹੜੀ ਹੈਗੀ ਆ, ਸਾਰੇ ਜਿਹੜਾ ਦੌਰ ਹੈਗਾ ਆ, ਸਾਰਿਆਂ ਦਾ ਸੁੱਖ ਸ਼ਾਂਤੀ ਦਾ ਮੁਕੰਮਲ ਹੋਣਾ ਚਾਹੀਦਾ ਆ। ਤੇ
ਜੇ ਇੱਕੀ ਦਸੰਬਰ ਨੂੰ ਤੁਹਾਨੂੰ ਵੋਟਾਂ ਪਾ ਕੇ ਵਾਰਡ ਵਾਸੀ ਜਿਤਾਉਂਦੇ ਆ, ਕੌਂਸਲਰ ਤੁਹਾਨੂੰ ਬਣਾਉਂਦੇ ਆ, ਤਾਂ ਉਹ ਕਿਹੜੇ ਕੰਮ ਹੋਣਗੇ ਜਿਹੜੇ ਤੁਸੀਂ ਪਹਿਲ ਦੇ ਆਧਾਰ ਤੇ ਵਾਰਡ ਵਿੱਚ ਕਰੋਗੇ?
ਦੇਖੋ, ਮੈਂ ਤਕਰੀਬਨ ਵਾਰਡ ਦੇ ਵਿੱਚ ਮੇਰੇ ਕੰਮ ਤਕਰੀਬਨ ਮੈਂ ਕੀਤੇ ਆ ਜੀ। ਤੇ ਬਾਕੀ ਜੈ ਹਿੰਦ ਕਲੋਨੀ ਦੇ ਵਿੱਚ ਇੱਕ ਨਾ ਮੇਰਾ ਇੱਕ ਸੁਪਨਾ ਆ, ਇੱਕ ਤਾਂ ਜਿਹੜਾ ਅੰਡਰ ਬ੍ਰਿਜ ਜਿਹੜਾ ਹੁਣ ਬਸ ਮੇਰੇ ਖਿਆਲ ਨਾਲ ਵਿਦ ਇਨ ਸਿਕਸ ਮੰਥ ਦੇ ਵਿੱਚ ਵਿੱਚ ਇਹ ਇਹ ਤਕਰੀਬਨ ਸ਼ੁਰੂ ਹੋ ਜਾਣਾ ਹੈਗਾ, ਸਾਰਾ ਕੁਝ ਓਕੇ ਹੋ ਗਿਆ ਹੈਗਾ। ਪਲੱਸ ਐਸ ਟੀ ਪੀ ਜਿਹੜਾ ਹੈਗਾ ਉਹ ਟਰਾਇਲ ਤੇ ਹੈਗਾ, ਉਹ ਵੀ ਮੇਰੇ ਖਿਆਲ ਨਾਲ ਆਲਮੋਸਟ ਚੱਲ ਚੱਲ ਰਿਹਾ ਟਰਾਇਲ ਤੇ, ਪੰਦਰਾਂ ਵੀਹ ਦਿਨਾਂ ਤੱਕ ਉਹ ਪੂਰਾ ਉਹ ਮੁਕੰਮਲ ਤੌਰ ਤੇ ਉਹਨਾਂ ਨੇ ਸ਼ੁਰੂ ਕਰ ਦੇਣਾ। ਤੇ ਜਿਹੜੀ ਕਨੈਕਟੀਵਿਟੀ ਹੋਈ ਆ ਉਧਰਲੇ ਪਾਸਿਓਂ, ਉਹ ਜਿੰਨੇ ਵਾਰਡ ਹੈਗੇ ਆ ਉਧਰ ਛੇ ਵਾਰਡ ਪੈਂਦੇ ਆ, ਸੱਤ ਸਾਨੂੰ ਇੱਧਰ ਪੈਂਦੇ ਆ, ਉਹ ਸਾਰੇ ਕਨੈਕਟੀਵਿਟੀ ਹੋਣੀ, ਜਿੰਨਾ ਸਾਰਾ ਪਾਣੀ ਹੈਗਾ ਇਹ ਸਾਰਾ ਪਲੱਗ ਹੋ ਚੁੱਕਾ ਆ, ਇਹ ਸਾਰਾ ਐਸ ਟੀ ਪੀ ਤੇ ਜਾਊਗਾ। ਆ ਜਿਹੜਾ ਛੱਪੜ ਹੈਗਾ ਆ ਜੈ ਹਿੰਦ ਕਲੋਨੀ, ਇਹਨੂੰ ਅਸੀਂ ਪਾਰਕ ਵੀ ਬਣਾ ਸਕਦੇ ਆ, ਇਹਨੂੰ ਅਸੀਂ ਚੌਪਾਟੀ ਵੀ ਬਣਾ ਸਕਦੇ ਆ, ਇਹਦਾ ਇੱਕ ਵਧੀਆ ਤਰੀਕੇ ਨਾਲ, ਕਿਉਂਕਿ ਆ ਦੇਖੋ ਆਹ ਤਾਂ ਸਾਡੇ ਕੋਲ ਇੱਕ ਤਰ੍ਹਾਂ ਨਾਲ ਸੋਨਾ ਹੈਗਾ ਹੀ ਆ, ਪਾਰਕ ਹੈਗਾ ਹੀ ਆ। ਫਿਰ ਅਸੀਂ ਇਹਨੂੰ ਉੱਥੇ ਕੋਈ ਦੇਖਾਂਗੇ ਸਾਰੇ ਜਿੱਦਾਂ ਵੀ ਲੋਕਾਂ ਦੀ ਸਲਾਹ ਦੇ ਨਾਲ, ਜ਼ਰੂਰੀ ਨਹੀਂ ਵੀ
ਜਿਹੜਾ ਬਾ- ਭਗਵਾਨ ਵਾਲਮੀਕ ਮੰਦਰ ਦੇ ਬੈਕ ਸਾਈਡ ਤੇ ਤੁਸੀਂ ਗੱਲ ਤੇ ਪਰ ਇਹ ਜਿਸ ਤਰ੍ਹਾਂ ਇਹ ਗਰਾਇਆਂ ਦੇ ਵਿੱਚ ਬੜੀ ਟ੍ਰੈਫਿਕ ਦੀ ਸਮੱਸਿਆ, ਅਵਿਨਾਸ਼ ਚੰਦ ਦੇ ਸਮੇਂ ਤੇ ਉਹ ਟਰੈ- ਜਿਹੜੀ ਆ ਇਹ ਪਾਰਕਿੰਗ ਲਈ ਜਗ੍ਹਾ ਬਣੀ ਸੀ, ਪਰ ਉੱਥੇ ਗੱਡੀਆਂ ਖੜੀਆਂ ਘੱਟ ਨਜ਼ਰ ਆ ਰਹੀਆਂ।
ਭਗਵਾਨ ਵਾਲਮੀਕ ਮੰਦਰ ਦੇ ਬੈਕ ਸਾਈਡ ਪਾਰਕ। ਅੱਛਾ, ਜਿਹੜੀ ਆ ਜੈ ਹਿੰਦ ਕਲੋਨੀ, ਹਾਂਜੀ ਹਾਂਜੀ ਹਾਂਜੀ।
ਲੋ ਇੱਥੇ ਹਾਂ ਹਾਂ
ਐਕਚੁਅਲੀ ਨਾ ਪਤਾ ਕੀ ਆ ਸਾਹਿਬ, ਆਪਾਂ ਨੂੰ ਹੀ ਅਵੇਅਰ ਕਰਨਾ ਪੈਂਦਾ।
ਹੂੰ, ਕਿਉਂਕਿ ਗੱਡੀਆਂ ਅਕਸਰ ਆਪਾਂ ਨੂੰ ਦੇਖਣ ਨੂੰ ਮਿਲਦਾ ਆ ਵੀ ਫਾਟਕ ਲੱਗੇ ਹੁੰਦੇ ਆ ਤੇ ਗੱਡੀਆਂ ਜਿਹੜੀਆਂ ਦੁਕਾਨਾਂ ਦੇ ਮੂਹਰੇ ਖੜੀਆਂ ਨਜ਼ਰ ਆਉਂਦੀਆਂ ਆ।
ਮੰਨ ਲਓ ਮੈਂ ਤੁਹਾਨੂੰ ਦੱਸਦਾ ਜੀ, ਪੇਸ਼ੈਂਸ ਘੱਟ ਹੋ ਗਿਆ ਬੰਦਿਆਂ 'ਚ, ਸਾਡੇ 'ਚ ਵੀ ਚਾਹੇ ਹੋ, ਪੇਸ਼ੈਂਸ ਜਿਹੜੇ ਆ ਨਾ, ਕਿੰਨਾ ਕੁ ਟਾਈਮ ਲੱਗਦਾ ਜੇ ਕਿਤੇ ਪ੍ਰੋਪਰ ਵੇ ਨਾਲ ਗੱਡੀ ਲਾ ਕੇ ਆਪਾਂ ਇੱਥੇ ਚੱਲ ਜਾਈਏ ਤੇ ਫਾਟਕ ਤੱਕ ਕੰਮ ਹੋਵੇ, ਮੇਰੇ ਖਿਆਲ ਨਾਲ ਤਿੰਨ ਮਿੰਟ ਫਾਲ ਚਾਰ ਮਿੰਟ ਫਾਲਤੂ ਲੱਗ ਜਾਣਗੇ।
ਹੂੰ।
ਸਹੀ।
ਤੇ ਫਿਰ ਮਿਸਟੇਕ ਤਾਂ ਉਹ ਮਤਲਬ ਯਾਨੀ ਕਿ ਪੇਸ਼ੈਂਸ ਦੀ ਕਮੀ ਸਾਡੇ 'ਚ ਹੋਈ ਨਾ, ਕਿਉਂਕਿ ਗੱਡੀਆਂ ਵੱਡੀਆਂ ਗੱਡੀਆਂ ਹੋ ਗਈਆਂ, ਪੈਸੇ ਜ਼ਿਆਦੇ ਹੋ ਗਏ, ਪਰ ਉਹ ਜਿਹੜਾ ਪੇਸ਼ੈਂਸ ਲੈਵਲ ਆ ਉਹ ਥੋੜ੍ਹਾ ਜਿਹਾ ਥੱਲੇ ਆ ਗਿਆ।
ਹੂੰ ਤੇ ਵਾਰਡ ਵਾਸੀਆਂ ਨੂੰ ਸਾਡੇ ਚੈਨਲ ਦੇ ਮਾਧਿਅਮ ਨਾਲ ਕੀ ਅਪੀਲ ਕਰੂੰਗੇ?
ਮੈਂ ਵਾਰਡ ਵਾਸੀ ਜਿਹੜੇ ਹੈਗੇ ਆ, ਮੈਂ ਉਹਨਾਂ ਨੂੰ ਅਪੀਲ ਇਹੀ ਕਰਨਾ ਚਾਹੁੰਦਾ ਹੈਗਾ, ਮੇਰੀ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਆ, ਅਰਦਾਸ ਆ, ਤੁਸੀਂ ਮੈਨੂੰ ਤਕਰੀਬਨ ਚਾਰ ਸਾਲ ਤੋਂ ਮੈਂ ਕੰਮ ਕੀਤਾ, ਮੈਂ ਇਹ ਚਾਹੂੰਗਾ ਵੀ ਮੈਂ ਮੈਨੂੰ ਇਹ ਹੱਕ ਆ, ਮੈਂ ਹੁਣ ਮੇਰੀ ਝੋਲੀ ਮੇਰੀ ਝੋਲੀ ਤੁਸੀਂ ਭਰ ਦਿਓ ਵੋਟਾਂ ਦੇ ਨਾਲ, ਮੈਨੂੰ ਜਿਤਾ ਦਿਓ। ਇੱਕੀ ਤਰੀਕ ਨੂੰ ਦਿਨ ਸ਼ਨੀਵਾਰ ਝਾੜੂ ਦੇ ਨਿਸ਼ਾਨ ਤੇ, ਝਾੜੂ ਦਾ ਨਿਸ਼ਾਨ ਜਿਹੜਾ ਮਸ਼ੀਨ ਦੇ ਉੱਤੇ ਤੀਸਰੇ ਨੰਬਰ ਤੇ ਆ, ਮੋਹਰਾਂ ਲਾ ਦਿਓ। ਆਪਣੇ ਬੱਚੇ, ਆਪਣੇ ਪੁੱਤਰ ਨੂੰ ਕਾਮਯਾਬ ਬਣਾਓ, ਕਾਮਯਾਬ ਬਣਾਓ, ਮੇਰੀ ਬੇਨਤੀ ਆ ਤੁਹਾਡੇ ਅੱਗੇ। ਤੇ ਮੈਂ ਜਿਹੜਾ ਹੈਗਾ ਬਹੁਤ ਹੀ ਅੱਗੇ ਵੀ ਮੈਂ ਕੰਮ ਕਰਦਾ ਹੈਗਾ ਤੇ ਮੈਨੂੰ ਬਲ ਮਿਲੂਗਾ, ਮੈਨੂੰ ਬਲ ਮਿਲੂਗਾ ਜੇ ਮੈਂ ਜਿਹੜਾ ਤੁਹਾਡਾ ਜਿਹੜਾ ਕੰਮ ਹੈ ਤਾਂ ਅੱਗੇ ਵੀ ਕਰਦਾ ਹੈਗਾ। ਮੇਰੀ ਇਹੀ ਬੇਨਤੀ ਹੈ, ਪਲੀਜ਼ ਵੋਟ ਤੇ ਸਪੋਰਟ ਰਾਹੁਲ ਪੁੰਜ, ਵਾਰਡ ਨੰਬਰ ਦੋ, ਝਾੜੂ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ ਕਾਮਯਾਬ ਬਣਾਓ। Thank you.
ਇਹ ਮੇਰੇ ਨਾਲ ਰਾਹੁਲ ਪੁੰਜ ਜੀ, ਉਹ ਵਾਰਡ ਨੰਬਰ ਦੋ ਤੋਂ ਆਮ ਆਦਮੀ ਪਾਰਟੀ ਵੱਲੋਂ ਇਲੈਕਸ਼ਨ ਲੜ ਰਹੇ ਆ ਤੇ ਇਹਨਾਂ ਨੇ ਆਪਣੇ ਕੰਮ ਵੀ ਗਿਣਾਏ ਆ ਵੀ ਕਿ ਇਹਨਾਂ ਨੇ ਦੋ ਸਾਲਾਂ ਦੇ ਵਿੱਚ ਕਾਫੀ ਕੰਮ ਵੀ ਕੀਤੇ ਆ। ਹੁਣ ਵੇਖਣਾ ਇਹ ਹੋਵੇਗਾ ਕਿ ਵਾਰਡ ਵਾਸੀ ਕਿੰਨਾ ਕੁ ਇਹਨਾਂ ਤੇ ਵਿਸ਼ਵਾਸ ਕਰਦੇ ਆ ਤੇ ਇੱਕੀ ਦਸੰਬਰ ਨੂੰ ਕਿਸ ਤਰ੍ਹਾਂ ਦਾ ਸ਼ਾਮ ਨੂੰ ਰਿਜ਼ਲਟ ਆਉਂਦਾ ਆ ਤੇ ਇਹਨਾਂ ਨੂੰ ਕੌਂਸਲਰ ਦਾ ਜਿਹੜਾ ਸਿਹਰਾ ਮਿਲਦਾ ਆ ਕਿ ਨਹੀਂ ਮਿਲਦਾ ਏ, ਇਹ ਇੱਕੀ ਦਸੰਬਰ ਦੀ ਸ਼ਾਮ ਦੱਸੇਗੀ। Chetna Channel ਲਈ ਪ੍ਰਦੀਪ ਰਾਜਾ।